ਬਰੈਂਪਟਨ ਅਤੇ ਮਿਸੀਸਾਗਾ 'ਚ ਇੱਕ ਤਿੱਖੀ ਅਤੇ ਖਤਰਨਾਕ ਮੌਸਮੀ ਤਬਦੀਲੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵਾਤਾਵਰਣ Canada ਨੇ ਇਸ ਖੇਤਰ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨੀ ਜਾਰੀ ਕੀਤਾ ਹੈ, ਜਿਹਦੇ ਵਿੱਚ ਤੇਜ਼ ਚੱਲ ਰਹੇ ਠੰਡੇ ਮੋਰਚੇ ਤੋਂ ਬਾਅਦ ਬਰਫੀਲੇ ਹਾਲਾਤਾਂ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਅੱਜ ਸਵੇਰੇ ਇਸ ਖੇਤਰ ਦੇ ਵਿੱਚੋਂ ਠੰਡ ਦਾ ਕਹਿਰ ਸ਼ੁਰੂ ਹੋ ਗਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਹੈ। ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਸੜਕਾਂ, ਫੁੱਟਪਾਥ, ਪਾਰਕਿੰਗ ਸਥਾਨ ਅਤੇ ਡਰਾਈਵਵੇ ਬਰਫੀਲੇ ਹੋ ਰਹੇ ਨੇ, ਕਿਉਂਕਿ ਤਾਪਮਾਨ ਜਮ੍ਹਾਂ ਦੇ ਨਿਸ਼ਾਨ ਤੋਂ ਹੇਠਾਂ ਆ ਚੁੱਕਿਆ ਹੈ। ਸਵੇਰ ਦੀ ਯਾਤਰਾ ਦੀਆਂ ਸਥਿਤੀਆਂ ਖਤਰਨਾਕ ਰਹਿੰਦੀਆਂ ਨੇ, ਖਾਸ ਕਰਕੇ ਇਲਾਜ ਨਾ ਕੀਤੀਆਂ ਗਈਆਂ ਸਤ੍ਹਾ ਉੱਤੇ। ਪੱਛਮੀ ਹਵਾਵਾਂ ਅੱਗੇ ਦੇ ਪਿੱਛੇ ਤੇਜ਼ੀ ਨਾਲ ਤੇਜ਼ ਹੋ ਜਾਂਦੀਆਂ ਨੇ। ਅੱਜ ਸਵੇਰੇ ਸੱਠ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾ ਚੱਲਣ ਅਤੇ ਰਾਤ ਤੱਕ ਚੱਲਣ ਦੀ ਉਮੀਦ ਹੈ। ਤੇਜ਼ ਹਵਾਵਾਂ ਡਰਾਈਵਰਾਂ ਦੇ ਲਈ ਮੁਸ਼ਕਲ ਮੰਨੀਆਂ ਜਾ ਰਹੀਆਂ ਨੇ, ਖਾਸ ਕਰਕੇ ਹਾਈਵੇ ਅਤੇ ਹਾਈਵੇ ਚਾਰ ਸੌ ਦਸ, ਹਾਈਵੇ ਚਾਰ ਸੌ ਇੱਕ ਅਤੇ ਮੁੱਖ ਰੂਟਾਂ ਵਰਗੀਆਂ ਖੁੱਲ੍ਹੀਆਂ ਸੜਕਾਂ ਉੱਤੇ ਵੱਡੇ ਵਾਹਨ ਚਲਾਉਣ ਵੇਲੇ। ਪੀਲ ਖੇਤਰ ਦੇ ਵਿੱਚ ਯਾਤਰਾ ਦੀਆਂ ਸਥਿਤੀਆਂ ਕਈ ਵਾਰ ਵਿਗੜਨ ਦੀ ਉਮੀਦ ਹੈ। ਤਿਲਕਣ ਵਾਲੀਆਂ ਸੜਕਾਂ ਟੱਕਰਾਂ ਦਾ ਜੋਖਮ ਵਧਾਉਂਦੀਆਂ ਨੇ, ਜਦੋਂ ਕਿ ਤੇਜ਼ ਹਨੇਰੀਆਂ ਵਾਹਨਾਂ ਦੀ ਸਥਿਰਤਾ ਨੂੰ ਘਟਾਉਂਦੀਆਂ ਨੇ। ਬਰੈਂਪਟਨ ਅਤੇ ਮਿਸੀਸਾਗਾ 'ਚ ਇੱਕ ਤਿੱਖੀ ਅਤੇ ਖਤਰਨਾਕ ਮੌਸਮੀ ਤਬਦੀਲੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵਾਤਾਵਰਣ Canada ਨੇ ਇਸ ਖੇਤਰ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨੀ ਜਾਰੀ ਕੀਤਾ ਹੈ, ਜਿਹਦੇ ਵਿੱਚ ਤੇਜ਼ ਚੱਲ ਰਹੇ ਠੰਡੇ ਮੋਰਚੇ ਤੋਂ ਬਾਅਦ ਬਰਫੀਲੇ ਹਾਲਾਤਾਂ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਅੱਜ ਸਵੇਰੇ ਇਸ ਖੇਤਰ ਦੇ ਵਿੱਚੋਂ ਠੰਡ ਦਾ ਕਹਿਰ ਸ਼ੁਰੂ ਹੋ ਗਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਹੈ। ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਸੜਕਾਂ, ਫੁੱਟਪਾਥ, ਪਾਰਕਿੰਗ ਸਥਾਨ ਅਤੇ ਡਰਾਈਵਵੇ ਬਰਫੀਲੇ ਹੋ ਰਹੇ ਨੇ, ਕਿਉਂਕਿ ਤਾਪਮਾਨ ਜਮ੍ਹਾਂ ਦੇ ਨਿਸ਼ਾਨ ਤੋਂ ਹੇਠਾਂ ਆ ਚੁੱਕਿਆ ਹੈ। ਸਵੇਰ ਦੀ ਯਾਤਰਾ ਦੀਆਂ ਸਥਿਤੀਆਂ ਖਤਰਨਾਕ ਰਹਿੰਦੀਆਂ ਨੇ, ਖਾਸ ਕਰਕੇ ਇਲਾਜ ਨਾ ਕੀਤੀਆਂ ਗਈਆਂ ਸਤ੍ਹਾ ਉੱਤੇ। ਪੱਛਮੀ ਹਵਾਵਾਂ ਅੱਗੇ ਦੇ ਪਿੱਛੇ ਤੇਜ਼ੀ ਨਾਲ ਤੇਜ਼ ਹੋ ਜਾਂਦੀਆਂ ਨੇ। ਅੱਜ ਸਵੇਰੇ ਸੱਠ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾ ਚੱਲਣ ਅਤੇ ਰਾਤ ਤੱਕ ਚੱਲਣ ਦੀ ਉਮੀਦ ਹੈ। ਤੇਜ਼ ਹਵਾਵਾਂ ਡਰਾਈਵਰਾਂ ਦੇ ਲਈ ਮੁਸ਼ਕਲ ਮੰਨੀਆਂ ਜਾ ਰਹੀਆਂ ਨੇ, ਖਾਸ ਕਰਕੇ ਹਾਈਵੇ ਅਤੇ ਹਾਈਵੇ ਚਾਰ ਸੌ ਦਸ, ਹਾਈਵੇ ਚਾਰ ਸੌ ਇੱਕ ਅਤੇ ਮੁੱਖ ਰੂਟਾਂ ਵਰਗੀਆਂ ਖੁੱਲ੍ਹੀਆਂ ਸੜਕਾਂ ਉੱਤੇ ਵੱਡੇ ਵਾਹਨ ਚਲਾਉਣ ਵੇਲੇ। ਪੀਲ ਖੇਤਰ ਦੇ ਵਿੱਚ ਯਾਤਰਾ ਦੀਆਂ ਸਥਿਤੀਆਂ ਕਈ ਵਾਰ ਵਿਗੜਨ ਦੀ ਉਮੀਦ ਹੈ। ਤਿਲਕਣ ਵਾਲੀਆਂ ਸੜਕਾਂ ਟੱਕਰਾਂ ਦਾ ਜੋਖਮ ਵਧਾਉਂਦੀਆਂ ਨੇ, ਜਦੋਂ ਕਿ ਤੇਜ਼ ਹਨੇਰੀਆਂ ਵਾਹਨਾਂ ਦੀ ਸਥਿਰਤਾ ਨੂੰ ਘਟਾਉਂਦੀਆਂ ਨੇ। ਬਰੈਂਪਟਨ ਅਤੇ ਮਿਸੀਸਾਗਾ 'ਚ ਇੱਕ ਤਿੱਖੀ ਅਤੇ ਖਤਰਨਾਕ ਮੌਸਮੀ ਤਬਦੀਲੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵਾਤਾਵਰਣ Canada ਨੇ ਇਸ ਖੇਤਰ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨੀ ਜਾਰੀ ਕੀਤਾ ਹੈ, ਜਿਹਦੇ ਵਿੱਚ ਤੇਜ਼ ਚੱਲ ਰਹੇ ਠੰਡੇ ਮੋਰਚੇ ਤੋਂ ਬਾਅਦ ਬਰਫੀਲੇ ਹਾਲਾਤਾਂ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਅੱਜ ਸਵੇਰੇ ਇਸ ਖੇਤਰ ਦੇ ਵਿੱਚੋਂ ਠੰਡ ਦਾ ਕਹਿਰ ਸ਼ੁਰੂ ਹੋ ਗਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਹੈ। ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਸੜਕਾਂ, ਫੁੱਟਪਾਥ, ਪਾਰਕਿੰਗ ਸਥਾਨ ਅਤੇ ਡਰਾਈਵਵੇ ਬਰਫੀਲੇ ਹੋ ਰਹੇ ਨੇ, ਕਿਉਂਕਿ ਤਾਪਮਾਨ ਜਮ੍ਹਾਂ ਦੇ ਨਿਸ਼ਾਨ ਤੋਂ ਹੇਠਾਂ ਆ ਚੁੱਕਿਆ ਹੈ। ਸਵੇਰ ਦੀ ਯਾਤਰਾ ਦੀਆਂ ਸਥਿਤੀਆਂ ਖਤਰਨਾਕ ਰਹਿੰਦੀਆਂ ਨੇ, ਖਾਸ ਕਰਕੇ ਇਲਾਜ ਨਾ ਕੀਤੀਆਂ ਗਈਆਂ ਸਤ੍ਹਾ ਉੱਤੇ। ਪੱਛਮੀ ਹਵਾਵਾਂ ਅੱਗੇ ਦੇ ਪਿੱਛੇ ਤੇਜ਼ੀ ਨਾਲ ਤੇਜ਼ ਹੋ ਜਾਂਦੀਆਂ ਨੇ। ਅੱਜ ਸਵੇਰੇ ਸੱਠ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾ ਚੱਲਣ ਅਤੇ ਰਾਤ ਤੱਕ ਚੱਲਣ ਦੀ ਉਮੀਦ ਹੈ। ਤੇਜ਼ ਹਵਾਵਾਂ ਡਰਾਈਵਰਾਂ ਦੇ ਲਈ ਮੁਸ਼ਕਲ ਮੰਨੀਆਂ ਜਾ ਰਹੀਆਂ ਨੇ, ਖਾਸ ਕਰਕੇ ਹਾਈਵੇ ਅਤੇ ਹਾਈਵੇ ਚਾਰ ਸੌ ਦਸ, ਹਾਈਵੇ ਚਾਰ ਸੌ ਇੱਕ ਅਤੇ ਮੁੱਖ ਰੂਟਾਂ ਵਰਗੀਆਂ ਖੁੱਲ੍ਹੀਆਂ ਸੜਕਾਂ ਉੱਤੇ ਵੱਡੇ ਵਾਹਨ ਚਲਾਉਣ ਵੇਲੇ। ਪੀਲ ਖੇਤਰ ਦੇ ਵਿੱਚ ਯਾਤਰਾ ਦੀਆਂ ਸਥਿਤੀਆਂ ਕਈ ਵਾਰ ਵਿਗੜਨ ਦੀ ਉਮੀਦ ਹੈ। ਤਿਲਕਣ ਵਾਲੀਆਂ ਸੜਕਾਂ ਟੱਕਰਾਂ ਦਾ ਜੋਖਮ ਵਧਾਉਂਦੀਆਂ ਨੇ, ਜਦੋਂ ਕਿ ਤੇਜ਼ ਹਨੇਰੀਆਂ ਵਾਹਨਾਂ ਦੀ ਸਥਿਰਤਾ ਨੂੰ ਘਟਾਉਂਦੀਆਂ ਨੇ। ਬਰੈਂਪਟਨ ਅਤੇ ਮਿਸੀਸਾਗਾ 'ਚ ਇੱਕ ਤਿੱਖੀ ਅਤੇ ਖਤਰਨਾਕ ਮੌਸਮੀ ਤਬਦੀਲੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵਾਤਾਵਰਣ Canada ਨੇ ਇਸ ਖੇਤਰ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨੀ ਜਾਰੀ ਕੀਤਾ ਹੈ, ਜਿਹਦੇ ਵਿੱਚ ਤੇਜ਼ ਚੱਲ ਰਹੇ ਠੰਡੇ ਮੋਰਚੇ ਤੋਂ ਬਾਅਦ ਬਰਫੀਲੇ ਹਾਲਾਤਾਂ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਅੱਜ ਸਵੇਰੇ ਇਸ ਖੇਤਰ ਦੇ ਵਿੱਚੋਂ ਠੰਡ ਦਾ ਕਹਿਰ ਸ਼ੁਰੂ ਹੋ ਗਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਹੈ। ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਸੜਕਾਂ, ਫੁੱਟਪਾਥ, ਪਾਰਕਿੰਗ ਸਥਾਨ ਅਤੇ ਡਰਾਈਵਵੇ ਬਰਫੀਲੇ ਹੋ ਰਹੇ ਨੇ, ਕਿਉਂਕਿ ਤਾਪਮਾਨ ਜਮ੍ਹਾਂ ਦੇ ਨਿਸ਼ਾਨ ਤੋਂ ਹੇਠਾਂ ਆ ਚੁੱਕਿਆ ਹੈ। ਸਵੇਰ ਦੀ ਯਾਤਰਾ ਦੀਆਂ ਸਥਿਤੀਆਂ ਖਤਰਨਾਕ ਰਹਿੰਦੀਆਂ ਨੇ, ਖਾਸ ਕਰਕੇ ਇਲਾਜ ਨਾ ਕੀਤੀਆਂ ਗਈਆਂ ਸਤ੍ਹਾ ਉੱਤੇ। ਪੱਛਮੀ ਹਵਾਵਾਂ ਅੱਗੇ ਦੇ ਪਿੱਛੇ ਤੇਜ਼ੀ ਨਾਲ ਤੇਜ਼ ਹੋ ਜਾਂਦੀਆਂ ਨੇ। ਅੱਜ ਸਵੇਰੇ ਸੱਠ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾ ਚੱਲਣ ਅਤੇ ਰਾਤ ਤੱਕ ਚੱਲਣ ਦੀ ਉਮੀਦ ਹੈ। ਤੇਜ਼ ਹਵਾਵਾਂ ਡਰਾਈਵਰਾਂ ਦੇ ਲਈ ਮੁਸ਼ਕਲ ਮੰਨੀਆਂ ਜਾ ਰਹੀਆਂ ਨੇ, ਖਾਸ ਕਰਕੇ ਹਾਈਵੇ ਅਤੇ ਹਾਈਵੇ ਚਾਰ ਸੌ ਦਸ, ਹਾਈਵੇ ਚਾਰ ਸੌ ਇੱਕ ਅਤੇ ਮੁੱਖ ਰੂਟਾਂ ਵਰਗੀਆਂ ਖੁੱਲ੍ਹੀਆਂ ਸੜਕਾਂ ਉੱਤੇ ਵੱਡੇ ਵਾਹਨ ਚਲਾਉਣ ਵੇਲੇ। ਪੀਲ ਖੇਤਰ ਦੇ ਵਿੱਚ ਯਾਤਰਾ ਦੀਆਂ ਸਥਿਤੀਆਂ ਕਈ ਵਾਰ ਵਿਗੜਨ ਦੀ ਉਮੀਦ ਹੈ। ਤਿਲਕਣ ਵਾਲੀਆਂ ਸੜਕਾਂ ਟੱਕਰਾਂ ਦਾ ਜੋਖਮ ਵਧਾਉਂਦੀਆਂ ਨੇ, ਜਦੋਂ ਕਿ ਤੇਜ਼ ਹਨੇਰੀਆਂ ਵਾਹਨਾਂ ਦੀ ਸਥਿਰਤਾ ਨੂੰ ਘਟਾਉਂਦੀਆਂ ਨੇ। ਬਰੈਂਪਟਨ ਅਤੇ ਮਿਸੀਸਾਗਾ 'ਚ ਇੱਕ ਤਿੱਖੀ ਅਤੇ ਖਤਰਨਾਕ ਮੌਸਮੀ ਤਬਦੀਲੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵਾਤਾਵਰਣ Canada ਨੇ ਇਸ ਖੇਤਰ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨੀ ਜਾਰੀ ਕੀਤਾ ਹੈ, ਜਿਹਦੇ ਵਿੱਚ ਤੇਜ਼ ਚੱਲ ਰਹੇ ਠੰਡੇ ਮੋਰਚੇ ਤੋਂ ਬਾਅਦ ਬਰਫੀਲੇ ਹਾਲਾਤਾਂ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਅੱਜ ਸਵੇਰੇ ਇਸ ਖੇਤਰ ਦੇ ਵਿੱਚੋਂ ਠੰਡ ਦਾ ਕਹਿਰ ਸ਼ੁਰੂ ਹੋ ਗਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਹੈ। ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਸੜਕਾਂ, ਫੁੱਟਪਾਥ, ਪਾਰਕਿੰਗ ਸਥਾਨ ਅਤੇ ਡਰਾਈਵਵੇ ਬਰਫੀਲੇ ਹੋ ਰਹੇ ਨੇ, ਕਿਉਂਕਿ ਤਾਪਮਾਨ ਜਮ੍ਹਾਂ ਦੇ ਨਿਸ਼ਾਨ ਤੋਂ ਹੇਠਾਂ ਆ ਚੁੱਕਿਆ ਹੈ। ਸਵੇਰ ਦੀ ਯਾਤਰਾ ਦੀਆਂ ਸਥਿਤੀਆਂ ਖਤਰਨਾਕ ਰਹਿੰਦੀਆਂ ਨੇ, ਖਾਸ ਕਰਕੇ ਇਲਾਜ ਨਾ ਕੀਤੀਆਂ ਗਈਆਂ ਸਤ੍ਹਾ ਉੱਤੇ। ਪੱਛਮੀ ਹਵਾਵਾਂ ਅੱਗੇ ਦੇ ਪਿੱਛੇ ਤੇਜ਼ੀ ਨਾਲ ਤੇਜ਼ ਹੋ ਜਾਂਦੀਆਂ ਨੇ। ਅੱਜ ਸਵੇਰੇ ਸੱਠ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾ ਚੱਲਣ ਅਤੇ ਰਾਤ ਤੱਕ ਚੱਲਣ ਦੀ ਉਮੀਦ ਹੈ। ਤੇਜ਼ ਹਵਾਵਾਂ ਡਰਾਈਵਰਾਂ ਦੇ ਲਈ ਮੁਸ਼ਕਲ ਮੰਨੀਆਂ ਜਾ ਰਹੀਆਂ ਨੇ, ਖਾਸ ਕਰਕੇ ਹਾਈਵੇ ਅਤੇ ਹਾਈਵੇ ਚਾਰ ਸੌ ਦਸ, ਹਾਈਵੇ ਚਾਰ ਸੌ ਇੱਕ ਅਤੇ ਮੁੱਖ ਰੂਟਾਂ ਵਰਗੀਆਂ ਖੁੱਲ੍ਹੀਆਂ ਸੜਕਾਂ ਉੱਤੇ ਵੱਡੇ ਵਾਹਨ ਚਲਾਉਣ ਵੇਲੇ। ਪੀਲ ਖੇਤਰ ਦੇ ਵਿੱਚ ਯਾਤਰਾ ਦੀਆਂ ਸਥਿਤੀਆਂ ਕਈ ਵਾਰ ਵਿਗੜਨ ਦੀ ਉਮੀਦ ਹੈ। ਤਿਲਕਣ ਵਾਲੀਆਂ ਸੜਕਾਂ ਟੱਕਰਾਂ ਦਾ ਜੋਖਮ ਵਧਾਉਂਦੀਆਂ ਨੇ, ਜਦੋਂ ਕਿ ਤੇਜ਼ ਹਨੇਰੀਆਂ ਵਾਹਨਾਂ ਦੀ ਸਥਿਰਤਾ ਨੂੰ ਘਟਾਉਂਦੀਆਂ ਨੇ। ਬਰੈਂਪਟਨ ਅਤੇ ਮਿਸੀਸਾਗਾ 'ਚ ਇੱਕ ਤਿੱਖੀ ਅਤੇ ਖਤਰਨਾਕ ਮੌਸਮੀ ਤਬਦੀਲੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵਾਤਾਵਰਣ Canada ਨੇ ਇਸ ਖੇਤਰ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨੀ ਜਾਰੀ ਕੀਤਾ ਹੈ, ਜਿਹਦੇ ਵਿੱਚ ਤੇਜ਼ ਚੱਲ ਰਹੇ ਠੰਡੇ ਮੋਰਚੇ ਤੋਂ ਬਾਅਦ ਬਰਫੀਲੇ ਹਾਲਾਤਾਂ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਵੀ ਦਿੱਤੀ ਗਈ ਹੈ।
ਅੱਜ ਸਵੇਰੇ ਇਸ ਖੇਤਰ ਦੇ ਵਿੱਚੋਂ ਠੰਡ ਦਾ ਕਹਿਰ ਸ਼ੁਰੂ ਹੋ ਗਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਹੈ। ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਸੜਕਾਂ, ਫੁੱਟਪਾਥ, ਪਾਰਕਿੰਗ ਸਥਾਨ ਅਤੇ ਡਰਾਈਵਵੇ ਬਰਫੀਲੇ ਹੋ ਰਹੇ ਨੇ, ਕਿਉਂਕਿ ਤਾਪਮਾਨ ਜਮ੍ਹਾਂ ਦੇ ਨਿਸ਼ਾਨ ਤੋਂ ਹੇਠਾਂ ਆ ਚੁੱਕਿਆ ਹੈ। ਸਵੇਰ ਦੀ ਯਾਤਰਾ ਦੀਆਂ ਸਥਿਤੀਆਂ ਖਤਰਨਾਕ ਰਹਿੰਦੀਆਂ ਨੇ, ਖਾਸ ਕਰਕੇ ਇਲਾਜ ਨਾ ਕੀਤੀਆਂ ਗਈਆਂ ਸਤ੍ਹਾ ਉੱਤੇ। ਪੱਛਮੀ ਹਵਾਵਾਂ ਅੱਗੇ ਦੇ ਪਿੱਛੇ ਤੇਜ਼ੀ ਨਾਲ ਤੇਜ਼ ਹੋ ਜਾਂਦੀਆਂ ਨੇ। ਅੱਜ ਸਵੇਰੇ ਸੱਠ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾ ਚੱਲਣ ਅਤੇ ਰਾਤ ਤੱਕ ਚੱਲਣ ਦੀ ਉਮੀਦ ਹੈ। ਤੇਜ਼ ਹਵਾਵਾਂ ਡਰਾਈਵਰਾਂ ਦੇ ਲਈ ਮੁਸ਼ਕਲ ਮੰਨੀਆਂ ਜਾ ਰਹੀਆਂ ਨੇ, ਖਾਸ ਕਰਕੇ ਹਾਈਵੇ ਅਤੇ ਹਾਈਵੇ ਚਾਰ ਸੌ ਦਸ, ਹਾਈਵੇ ਚਾਰ ਸੌ ਇੱਕ ਅਤੇ ਮੁੱਖ ਰੂਟਾਂ ਵਰਗੀਆਂ ਖੁੱਲ੍ਹੀਆਂ ਸੜਕਾਂ ਉੱਤੇ ਵੱਡੇ ਵਾਹਨ ਚਲਾਉਣ ਵੇਲੇ। ਪੀਲ ਖੇਤਰ ਦੇ ਵਿੱਚ ਯਾਤਰਾ ਦੀਆਂ ਸਥਿਤੀਆਂ ਕਈ ਵਾਰ ਵਿਗੜਨ ਦੀ ਉਮੀਦ ਹੈ। ਤਿਲਕਣ ਵਾਲੀਆਂ ਸੜਕਾਂ ਟੱਕਰਾਂ ਦਾ ਜੋਖਮ ਵਧਾਉਂਦੀਆਂ ਨੇ, ਜਦੋਂ ਕਿ ਤੇਜ਼ ਹਨੇਰੀਆਂ ਵਾਹਨਾਂ ਦੀ ਸਥਿਰਤਾ ਨੂੰ ਘਟਾਉਂਦੀਆਂ ਨੇ। ਬਰੈਂਪਟਨ ਅਤੇ ਮਿਸੀਸਾਗਾ 'ਚ ਇੱਕ ਤਿੱਖੀ ਅਤੇ ਖਤਰਨਾਕ ਮੌਸਮੀ ਤਬਦੀਲੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵਾਤਾਵਰਣ Canada ਨੇ ਇਸ ਖੇਤਰ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨੀ ਜਾਰੀ ਕੀਤਾ ਹੈ, ਜਿਹਦੇ ਵਿੱਚ ਤੇਜ਼ ਚੱਲ ਰਹੇ ਠੰਡੇ ਮੋਰਚੇ ਤੋਂ ਬਾਅਦ ਬਰਫੀਲੇ ਹਾਲਾਤਾਂ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਅੱਜ ਸਵੇਰੇ ਇਸ ਖੇਤਰ ਦੇ ਵਿੱਚੋਂ ਠੰਡ ਦਾ ਕਹਿਰ ਸ਼ੁਰੂ ਹੋ ਗਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਹੈ। ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਸੜਕਾਂ, ਫੁੱਟਪਾਥ, ਪਾਰਕਿੰਗ ਸਥਾਨ ਅਤੇ ਡਰਾਈਵਵੇ ਬਰਫੀਲੇ ਹੋ ਰਹੇ ਨੇ, ਕਿਉਂਕਿ ਤਾਪਮਾਨ ਜਮ੍ਹਾਂ ਦੇ ਨਿਸ਼ਾਨ ਤੋਂ ਹੇਠਾਂ ਆ ਚੁੱਕਿਆ ਹੈ। ਸਵੇਰ ਦੀ ਯਾਤਰਾ ਦੀਆਂ ਸਥਿਤੀਆਂ ਖਤਰਨਾਕ ਰਹਿੰਦੀਆਂ ਨੇ, ਖਾਸ ਕਰਕੇ ਇਲਾਜ ਨਾ ਕੀਤੀਆਂ ਗਈਆਂ ਸਤ੍ਹਾ ਉੱਤੇ। ਪੱਛਮੀ ਹਵਾਵਾਂ ਅੱਗੇ ਦੇ ਪਿੱਛੇ ਤੇਜ਼ੀ ਨਾਲ ਤੇਜ਼ ਹੋ ਜਾਂਦੀਆਂ ਨੇ। ਅੱਜ ਸਵੇਰੇ ਸੱਠ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾ ਚੱਲਣ ਅਤੇ ਰਾਤ ਤੱਕ ਚੱਲਣ ਦੀ ਉਮੀਦ ਹੈ। ਤੇਜ਼ ਹਵਾਵਾਂ ਡਰਾਈਵਰਾਂ ਦੇ ਲਈ ਮੁਸ਼ਕਲ ਮੰਨੀਆਂ ਜਾ ਰਹੀਆਂ ਨੇ, ਖਾਸ ਕਰਕੇ ਹਾਈਵੇ ਅਤੇ ਹਾਈਵੇ ਚਾਰ ਸੌ ਦਸ, ਹਾਈਵੇ ਚਾਰ ਸੌ ਇੱਕ ਅਤੇ ਮੁੱਖ ਰੂਟਾਂ ਵਰਗੀਆਂ ਖੁੱਲ੍ਹੀਆਂ ਸੜਕਾਂ ਉੱਤੇ ਵੱਡੇ ਵਾਹਨ ਚਲਾਉਣ ਵੇਲੇ। ਪੀਲ ਖੇਤਰ ਦੇ ਵਿੱਚ ਯਾਤਰਾ ਦੀਆਂ ਸਥਿਤੀਆਂ ਕਈ ਵਾਰ ਵਿਗੜਨ ਦੀ ਉਮੀਦ ਹੈ। ਤਿਲਕਣ ਵਾਲੀਆਂ ਸੜਕਾਂ ਟੱਕਰਾਂ ਦਾ ਜੋਖਮ ਵਧਾਉਂਦੀਆਂ ਨੇ, ਜਦੋਂ ਕਿ ਤੇਜ਼ ਹਨੇਰੀਆਂ ਵਾਹਨਾਂ ਦੀ ਸਥਿਰਤਾ ਨੂੰ ਘਟਾਉਂਦੀਆਂ ਨੇ।